ਅਗਰ ਤੁਸੀਂ ਵੀ ਵਾਹਨ ਦੇ ਮਾਲਕ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਟ੍ਰੈਫਿਕ ਪੁਲਿਸ ਦੇ ਵੱਲੋਂ ਹੁਣ ਆਨਲਾਈਨ ਚਲਾਨ ਨੇ ਜਿਹੜੇ ਉਹ ਕੱਟੇ ਜਾ ਰਹੇ ਨੇ। ਤਾਂ ਕਈ ਵਾਰ ਅਜਿਹਾ ਹੁੰਦਾ ਹੈ ਕਿ ਵਾਹਨ ਦਾ ਚਲਾਨ ਹੋ ਜਾਂਦਾ ਹੈ ਅਤੇ ਮਾਲਕ ਨੂੰ ਕਾਫੀ ਦੇਰ ਬਾਅਦ ਪਤਾ ਲੱਗਦਾ ਹੈ। ਤਾਂ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਕੁਝ ਅੰਕੜੇ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਪਿਛਲੇ ਛੇ ਮਹੀਨਿਆਂ ਵਿੱਚ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਚਾਰ ਲੱਖ ਤੋਂ ਵੀ ਜ਼ਿਆਦਾ ਆਨਲਾਈਨ ਚਲਾਨ ਕੱਟੇ ਗਏ ਨੇ। ਚੰਡੀਗੜ੍ਹ ਸ਼ਹਿਰ ਦੇ ਵਿੱਚ ਸਖਤਾਈ ਦੇ ਬਾਵਜੂਦ ਟ੍ਰੈਫਿਕ ਨਿਯਮਾਂ ਦੀ ਰੱਜ ਕੇ ਉਲੰਘਣਾ ਕੀਤੀ ਜਾ ਰਹੀ ਹੈ। ਅੰਕੜੇ ਦੱਸਦੇ ਹਨ ਕਿ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਕੈਮਰਿਆਂ ਦੇ ਨਾਲ ਆਨਲਾਈਨ ਚਲਾਨ ਕੀਤੇ ਗਏ ਨੇ। ਲੱਖਾਂ ਦੀ ਗਿਣਤੀ ਵਿੱਚ ਚਲਾਨ ਕੀਤੇ ਗਏ ਨੇ। ਪਿਛਲੇ ਛੇ ਮਹੀਨਿਆਂ ਵਿੱਚ ਕੈਮਰਿਆਂ ਰਾਹੀਂ ਜਾਰੀ ਕੀਤੇ ਗਏ ਚਲਾਨਾਂ ਦੀ ਗਿਣਤੀ ਚਾਰ ਲੱਖ ਇੱਕੀ ਹਜ਼ਾਰ ਦੇ ਕਰੀਬ ਹੈ। ਔਸਤਨ ਹਰ ਰੋਜ਼ ਪੰਦਰਾਂ ਸੌ ਤੋਂ ਵੱਧ ਚਲਾਨ ਨੇ ਜਿਹੜੇ ਉਹ ਰੈੱਡ ਲਾਈਟ ਜੰਪ ਕਰਨ ਦੇ ਕੱਟੇ ਜਾ ਰਹੇ ਨੇ। ਇਹ ਅੰਕੜੇ ਪਿਛਲੇ ਛੇ ਮਹੀਨਿਆਂ ਦੇ ਹਨ। ਤਾਂ ਪਿਛਲੇ ਛੇ ਮਹੀਨਿਆਂ ਵਿੱਚ ਲਾਲ ਬੱਤੀ ਦੀ ਉਲੰਘਣਾ ਦੇ ਦੋ ਲੱਖ ਉਣਹੱਤਰ ਹਜ਼ਾਰ ਚਾਰ ਸੌ ਸਤਾਸੀ ਚਲਾਨ ਕੱਟੇ ਗਏ ਨੇ। ਓਵਰ ਸਪੀਡ ਦੇ ਪਿਛਲੇ ਛੇ ਮਹੀਨਿਆਂ ਵਿੱਚ ਕੁੱਲ ਅੱਸੀ ਹਜ਼ਾਰ ਅੱਠ ਸੌ ਸਤਾਨਵੇਂ ਚਲਾਨ ਕੱਟੇ ਗਏ ਨੇ ਅਤੇ ਅਜਿਹੇ ਚਲਾਨ ਨੇ ਜਿਹੜੇ ਹਰ ਰੋਜ਼ ਚਾਰ ਸੌ ਤੋਂ ਵੀ ਜ਼ਿਆਦਾ ਨੇ ਜਿਹੜੇ ਉਹ ਕੀਤੇ ਜਾਂਦੇ ਨੇ। ਯਾਨੀ ਕਿ ਚੰਡੀਗੜ੍ਹ ਦੇ ਵਿੱਚ ਲੋਕ ਨੇ ਜਿਹੜੇ ਉਹ ਟ੍ਰੈਫਿਕ ਨਿਯਮਾਂ ਦੀ ਪਰਵਾਹ ਨਹੀਂ ਕਰਦੇ। ਦੱਸ ਦਈਏ ਕਿ ਚੰਡੀਗੜ੍ਹ ਵਿੱਚ ਫੋਰ ਵੀਲਰ ਦੀ ਜਿਹੜੀ ਸਪੀਡ ਲਿਮਟ ਆ ਉਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਆ ਅਤੇ ਟੂ ਵੀਲਰ ਦੀ ਸਪੀਡ ਲਿਮਟ ਕੇਵਲ ਤੇ ਕੇਵਲ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਤੈਅ ਕੀਤੀ ਗਈ ਹੈ, ਲੇਕਿਨ ਫਿਰ ਵੀ ਲੋਕਾਂ ਵੱਲੋਂ ਇਸ ਦੀ ਪਰਵਾਹ ਨਹੀਂ ਕੀਤੀ ਜਾਂਦੀ। ਇਸੇ ਤਰ੍ਹਾਂ ਜੈਬਰਾ ਕ੍ਰਾਸਿੰਗ ਦੀ ਉਲੰਘਣਾ ਕਰਨ ਦੇ ਸੱਠ ਹਜ਼ਾਰ ਛੇ ਚਲਾਨ, ਬਿਨਾਂ ਹੈਲਮਟ ਤੋਂ ਗਿਆਰਾਂ ਹਜ਼ਾਰ ਚਾਰ ਸੌ ਛਿਆਲੀ ਚਲਾਨ ਕੀਤੇ ਗਏ ਨੇ। ਚੰਡੀਗੜ੍ਹ ਦੇ ਵਿੱਚ ਜਨਵਰੀ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਚੌਂਤੀ ਹਾਦਸੇ ਨੇ ਜਿਹੜੇ ਉਹ ਹੋਏ ਨੇ, ਜਿਨ੍ਹਾਂ ਵਿੱਚ ਛੱਤੀ ਲੋਕਾਂ ਦੀ ਜਾਨ ਆ ਜਿਹੜੀ ਉਹ ਜਾ ਚੁੱਕੀ ਹੈ। ਤਾਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲਗਾਤਾਰ ਚੰਡੀਗੜ੍ਹ ਪੁਲਿਸ ਆ ਜਿਹੜੀ ਉਹ ਸਖਤਾਈ ਵਰਤਦੀ ਦਿਖਾਈ ਦਿੰਦੀ ਹੈ, ਲੇਕਿਨ ਕਈ ਵਾਰ ਕੋਈ ਮੰਗ ਕੇ ਵਾਹਨ ਲੈ ਜਾਂਦਾ ਹੈ ਅਤੇ ਚਲਾਨ ਕਟਵਾ ਲੈਂਦਾ ਹੈ, ਤਾਂ ਉਸ ਆਨਲਾਈਨ ਚਲਾਨ ਦਾ ਖਮਿਆਜ਼ਾ ਵਾਹਨ ਦੇ ਮਾਲਕ ਨੂੰ ਭੁਗਤਣਾ ਪੈਂਦਾ ਹੈ। ਇਸੇ ਤਰ੍ਹਾਂ ਹੋਰ ਵੀ ਛੋਟੇ-ਛੋਟੇ ਰੂਲਾਂ ਦੀ ਉਲੰਘਣਾ ਕਰਨ ਉੱਤੇ ਚੰਡੀਗੜ੍ਹ ਦੇ ਵਿੱਚ ਚਲਾਨ ਨੇ ਜਿਹੜੇ ਉਹ ਕੱਟੇ ਜਾਂਦੇ ਰਹੇ ਨੇ। ਤਾਂ ਤੁਸੀਂ ਆਪਣਾ ਵਾਹਨ ਨੰਬਰ ਆ ਜਿਹੜਾ ਉਹ ਆਨਲਾਈਨ ਦਰਜ ਕਰਕੇ ਜਾਣਕਾਰੀ ਲੈ ਸਕਦੇ ਹੋ ਕਿ ਤੁਹਾਡੇ ਵਾਹਨ ਦਾ ਚਲਾਨ ਕੱਟਿਆ ਗਿਆ ਹੈ ਜਾਂ ਫਿਰ ਨਹੀਂ। ਲੇਕਿਨ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਵਿੱਚ ਅੰਕੜੇ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਤਾਂ ਲੱਖਾਂ ਦੀ ਗਿਣਤੀ ਵਿੱਚ ਚੰਡੀਗੜ੍ਹ ਦੇ ਵਿੱਚ ਚਲਾਨ ਨੇ ਜਿਹੜੇ ਉਹ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਆਪਣੇ ਚਲਾਨ ਦਾ ਜੁਰਮਾਨਾ ਵੀ ਨਹੀਂ ਭਰਿਆ।